ਇਹ ਮੁੰਡਾ ਉਹਦੇ ਕਹਿ ਗਿਆ, ਉਹ ਕਹਿੰਦਾ ਨਾਲਿਆਂ ਦਾ ਮੇਰਾ ਕੰਮ ਇਹ ਨਾਲਾ ਆਪਾਂ ਚੱਕ
ਇਹ ਨਾਲਾ ਹੀ ਬਣਾ ਕੇ ਨਾ, ਅੰਦਰਲਾ ਉੱਚਾ ਕਰਕੇ ਉਹਦੇ ਵਿੱਚ ਉਹ ਦੇ ਦੇਣੇ ਜੰਗਲਾ।
ਸਿੱਧਾ ਸੇਮ ਪਾਣੀ ਆਪਾਂ ਬੰਦ ਕਰ
ਨਹੀਂ, ਆਪਾਂ ਉਹ ਜਿੱਥੇ ਬੈਠੇ ਆ ਜੀ, ਉੱਥੇ ਗੇਟ ਲਾ ਦਈਏ ਇੱਕ। ਉਹ ਉੱਥੇ ਸੈਂਪਲ ਜਿਹਾ ਲਿਆ ਕੇ ਲਾ ਦਈਏ ਉੱਥੇ ਚੁੱਪ ਕਰਕੇ।
ਲੈ ਕੇ ਜਾਂ ਟਰੈਕਟਰ ਲੈ ਕੇ ਕਦੋਂ ਵੀ ਉਹਦੇ ਨਾਲ ਨਾ ਮੂੰਹ ਜਿਹਾ ਢੱਕ ਕੇ ਲੰਘਣਾ ਇੱਥੋਂ ਦੀ। ਤਕਰੀਬਨ ਸਾਲ ਹੀ ਹੋ ਗਿਆ ਹਜੇ ਜਦੋਂ ਆਪਾਂ ਗੁਰਪੁਰਬ ਅੱਗੇ ਨਗਰ ਕੀਰਤਨ ਚੱਲ ਰਹੇ, ਹੁਣ ਟਰੈਕਟਰ ਆਪਣੇ ਲਾ ਕੇ ਨਾਲ ਸਫਾਈ ਕੀਤੀ ਤੇ ਮੋਰੀ ਬੰਦ ਕੀਤੀ ਸੜਕ ਦੇ ਉੱਤੇ। ਜਦੋਂ ਵੀ ਮੇਰਾ ਪ੍ਰੋਗਰਾਮ ਆਉਣਾ ਯਾਰ, ਆਪਾਂ ਚੱਲਣਾ ਇੱਥੇ ਗੁਰਦੁਆਰਾ ਸਾਹਿਬ ਲੈ ਕੇ ਆਖਣਾ ਯਾਰ ਉੱਥੇ ਦਾ ਦੋ ਤਿੰਨ ਦਿਨ ਮੱਥਾ ਜਿਹਾ ਮਾਰਨਾ ਬਹੁਤ, ਦੁਨੀਆਂ ਧੱਕੀਆਂ ਪੈਣਗੀਆਂ, ਪਾਸੇ ਕਰਨਾ ਕੋਈ ਸਮਾਨ ਡੱਬਾ ਜਿਹਾ ਤੇ ਵੀ ਥਾਂ ਬਹੁਤ ਖਰਾਬ ਹੈ। ਵਿੱਚੋਂ ਸਿਆਣੇ ਬੰਦੇ ਨੇ ਕਿਹਾ ਯਾਰ ਸਫਾਈ, ਜੇ ਉੱਥੇ ਸਫਾਈ ਹੋ ਜੂਗੀ, ਗੁਰੂ ਸਾਹਿਬ ਆਪ ਆਣ ਕੇ ਹੌਲੀ ਹੌਲੀ ਪ੍ਰਭਾਵ ਪੈ ਜੂਗਾ ਥਾਂ ਤੇ। ਜਿਹੜੀਆਂ ਸੰਗਤਾਂ ਵੇਖਣਗੀਆਂ ਵੀ ਵਧੀਆ ਥਾਂ ਬਣ ਗਿਆ, ਉਹ ਇਹਦੇ ਭਰ ਕੇ ਕੁਛ ਛੱਡਣਗੀਆਂ, ਸੰਕੋਚ ਨਾ ਛੱਡਣਗੀਆਂ ਜਾਂ ਹਨੇਰੇ ਸਿਵਰੇ ਛੱਡਣਗੀਆਂ, ਵੇਖ ਅੱਗਾ ਪਿੱਛਾ ਫਰਕ ਪਊਗਾ ਵੀ ਆਪਾਂ ਨੂੰ ਚੱਲੀਏ ਉੱਧਰ ਨੂੰ। 10 11 ਸਾਲ ਰਿਹਾ ਕਮੇਟੀ ਦੇ ਵਿੱਚ ਬਾਬਾ ਜੀਵਨ ਸਿੰਘ ਦੇ। ਤਕਰੀਬਨ ਦੋ ਤਿੰਨ ਵਾਰੀ ਅਸੀਂ ਨਗਰ ਕੀਰਤਨ ਉੱਥੋਂ ਚਲਾਇਆ ਗੁਰਦੁਆਰੇ ਤੋਂ ਕਮੇਟੀ ਨੇ। ਉਹ ਇੱਥੇ ਜਾ ਕੇ ਸਮਾਪਤ ਕਰਦੇ ਰਹੇ ਆ। ਬਾਈ ਸਾਧੂ ਸਿੰਘ ਨੂੰ ਇਹਨਾਂ ਬੜਾ ਸਹਿਯੋਗ ਦਿੱਤਾ, ਇੱਕ ਦੋ ਵੀ ਆਏ ਸੀ, ਨਵੇਂ ਨਵੇਂ ਬੰਦੇ ਆ ਅਸੀਂ, ਸਾਡੇ ਨਾਲ ਸਹਿਯੋਗ ਵੀ ਦਿਓ ਤੁਸੀਂ ਤੇ ਆਪਾਂ ਇੱਥੇ ਗੁਰੂ ਸਾਹਿਬ ਨੂੰ ਲਿਆਉਣਾ ਤੇ ਵੱਧ ਚੜ੍ਹ ਕੇ ਸੇਵਾ ਕਰਨੀ ਆ। ਉਹਨੇ ਆਖਿਆ ਕੋਈ ਗੱਲ ਨਹੀਂ। ਉਦੋਂ ਆਪਣਾ ਜਮੇਰ ਸਿੰਘ ਜਿਉਂਦਾ ਹੁੰਦਾ ਸੀ, ਉਹਨੇ ਆਖਣਾ ਬਾਈ ਤੁਸੀਂ ਪਰਵਾਹ ਨਾ ਮੰਨੋ, ਲਿਆਓ ਸਹੀ, ਰੌਣਕ ਮੇਲਾ ਜਿੰਨਾ ਹੋ ਜਾਏ ਥੋੜ੍ਹਾ ਹੀ ਆ, ਰੋਟੀ ਪਾਣੀ ਚਾਹ ਪਾਣੀ ਦਾ ਜੇ ਹੁਣ ਕਰ ਦੋ, ਉਤਨਾ ਹੀ ਅੱਗੇ ਕਰਦੇ ਰਹੇ। ਇਹਨਾਂ ਦੇ ਨਾਲ ਸਾਡਾ ਲੈ ਕੇ ਜਾਂ ਟਰੈਕਟਰ ਲੈ ਕੇ ਕਦੋਂ ਵੀ ਉਹਦੇ ਨਾਲ ਨਾ ਮੂੰਹ ਜਿਹਾ ਢੱਕ ਕੇ ਲੰਘਣਾ ਇੱਥੋਂ ਦੀ। ਤਕਰੀਬਨ ਸਾਲ ਹੀ ਹੋ ਗਿਆ ਹਜੇ ਜਦੋਂ ਆਪਾਂ ਗੁਰਪੁਰਬ ਅੱਗੇ ਨਗਰ ਕੀਰਤਨ ਚੱਲ ਰਹੇ, ਹੁਣ ਟਰੈਕਟਰ ਆਪਣੇ ਲਾ ਕੇ ਨਾਲ ਸਫਾਈ ਕੀਤੀ ਤੇ ਮੋਰੀ ਬੰਦ ਕੀਤੀ ਸੜਕ ਦੇ ਉੱਤੇ। ਜਦੋਂ ਵੀ ਮੇਰਾ ਪ੍ਰੋਗਰਾਮ ਆਉਣਾ ਯਾਰ ਆਪਾਂ ਚੱਲਣਾ ਇੱਥੇ ਗੁਰਦੁਆਰਾ ਸਾਹਿਬ ਲੈ ਕੇ ਆਖਣਾ ਯਾਰ ਉੱਥੇ ਦਾ ਦੋ ਤਿੰਨ ਦਿਨ ਮੱਥਾ ਜਿਹਾ ਮਾਰਨਾ ਬਹੁਤ, ਦੁਨੀਆਂ ਧੱਕੀਆਂ ਪੈਣਗੀਆਂ, ਪਾਸੇ ਕਰਨਾ ਕੋਈ ਸਮਾਨ ਡੱਬਾ ਜਿਹਾ ਤੇ ਵੀ ਥਾਂ ਬਹੁਤ ਖਰਾਬ ਹੈ। ਵਿੱਚੋਂ ਸਿਆਣੇ ਬੰਦੇ ਨੇ ਕਿਹਾ ਯਾਰ ਸਫਾਈ, ਜੇ ਉੱਥੇ ਸਫਾਈ ਹੋ ਜੂਗੀ, ਗੁਰੂ ਸਾਹਿਬ ਆਪ ਆਣ ਕੇ ਹੌਲੀ ਹੌਲੀ ਪ੍ਰਭਾਵ ਪੈ ਜੂਗਾ ਥਾਂ ਤੇ। ਜਿਹੜੀਆਂ ਸੰਗਤਾਂ ਵੇਖਣਗੀਆਂ ਵੀ ਵਧੀਆ ਥਾਂ ਬਣ ਗਿਆ, ਉਹ ਇਹਦੇ ਭਰ ਕੇ ਕੁਛ ਛੱਡਣਗੀਆਂ, ਸੰਕੋਚ ਨਾ ਛੱਡਣਗੀਆਂ ਜਾਂ ਹਨੇਰੇ ਸਿਵਰੇ ਛੱਡਣਗੀਆਂ, ਵੇਖ ਅੱਗਾ ਪਿੱਛਾ ਫਰਕ ਪਊਗਾ ਵੀ ਆਪਾਂ ਨੂੰ ਚੱਲੀਏ ਉੱਧਰ ਨੂੰ। 10 11 ਸਾਲ ਰਿਹਾ ਕਮੇਟੀ ਦੇ ਵਿੱਚ ਬਾਬਾ ਜੀਵਨ ਸਿੰਘ ਦੇ। ਤਕਰੀਬਨ ਦੋ ਤਿੰਨ ਵਾਰੀ ਅਸੀਂ ਨਗਰ ਕੀਰਤਨ ਉੱਥੋਂ ਚਲਾਇਆ ਗੁਰਦੁਆਰੇ ਤੋਂ।
ਕਮੇਟੀ ਨੇ ਉਹ ਇੱਥੇ ਜਾ ਕੇ ਸਮਾਪਤ ਕਰਦੇ ਰਹੇ ਆ। ਬਾਈ ਸਾਧੂ ਸਿੰਘ ਨੂੰ ਇਹਨਾਂ ਬੜਾ ਸਹਿਯੋਗ ਦਿੱਤਾ, ਇੱਕ ਦੋ ਵੀ ਆਏ ਸੀਗੇ, ਨਵੇਂ ਨਵੇਂ ਬੰਦੇ ਆ ਅਸੀਂ, ਸਾਡੇ ਨਾਲ ਸਹਿਯੋਗ ਵੀ ਦਿਓ ਤੁਸੀਂ ਤੇ ਆਪਾਂ ਇੱਥੇ ਗੁਰੂ ਸਾਹਿਬ ਨੂੰ ਜਾਣਾ ਤੇ ਬਾਹਰ ਚੜ੍ਹ ਕੇ ਸੇਵਾ ਕਰਨੀ ਆ। ਉਹਨੇ ਆਖਿਆ ਕੋਈ ਗੱਲ ਨਹੀਂ। ਉਦੋਂ ਆਪਣਾ ਜਮੇਰ ਸਿੰਘ ਜਿਉਂਦਾ ਹੁੰਦਾ ਸੀ, ਉਹਨੇ ਆਖਣਾ ਬਾਈ ਪਰਵਾਹ ਨਾ ਮੰਨੋ, ਜਾਓ ਸਹੀ, ਰੌਣਕ ਮੇਲਾ ਜਿੰਨਾ ਹੋ ਜਾਏ ਥੋੜਾ ਹੀ ਆ, ਰੋਟੀ ਪਾਣੀ ਚਾਹ ਪਾਣੀ ਦਾ ਜੇ ਹੁਣ ਕਰ ਦੋ, ਉਤਨੇ ਹੀ ਅੱਗੇ ਕਰਦੇ ਰਹੇ। ਇਹਨਾਂ ਦੇ ਨਾਲ ਸਾਡਾ।
ਆਪਾਂ ਅੱਜ ਗੁਰੂ ਘਰ ਇਸ ਕਰਕੇ ਇਕੱਠੇ ਹੋਏ ਆ ਕਿ ਜੋ ਹੁਕਮ ਸਾਨੂੰ ਬਾਬੇ ਨਾਨਕ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਚੀਜ਼ ਤੇ ਪਹਿਰਾ ਦੇਣ ਲਈ ਆਪਾਂ ਇਕੱਠੇ ਹੋਏ ਆ ਕਿ ਆਪਣਾ ਜੋ ਆਲਾ ਦੁਆਲਾ ਉਹ ਕਿੰਨਾ ਗੰਦਗੀ ਭਰਿਆ ਬਣ ਰਿਹਾ, ਹਰਿਆਵਲ ਘਟ ਰਹੀ ਹੈ, ਹਵਾ ਪ੍ਰਦੂਸ਼ਿਤ ਹੋ ਰਹੀ ਹੈ। ਜਿਸ ਤਰ੍ਹਾਂ ਆਪਣਾ ਜਿਹੜਾ ਦੋਨਾਂ ਪਿੰਡਾਂ ਦੇ ਵਿਚਕਾਰ ਛੱਪੜ ਹੈ, ਇਹ ਬਹੁਤ ਚਿਰ ਤੋਂ ਜਿਹੜਾ ਇਹਦੇ ਤੇ ਕੋਈ ਸੇਵਾ ਨਾ ਹੋਣ ਕਰਕੇ ਇੱਥੇ ਬਹੁਤ ਸਾਰੀ ਗੰਦਗੀ ਜਿਹੜੀ ਫੈਲੀ ਹੋਈ ਸੀਗੀ। ਤੋਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਸਾਰੇ ਸੰਗਤ ਨੇ ਬੈਠ ਕੇ ਇੱਕ ਵਿਚਾਰ ਬਣਾਇਆ ਕਿ ਇਸ ਨੂੰ ਇੱਕ ਸੈਰਗਾਹ ਦੇ ਰੂਪ ਦੇ ਵਿੱਚ ਆਪਾਂ ਵਿਕਸਿਤ ਕਰ ਦਈਏ ਤਾਂ ਕਿ ਸਾਡੇ ਲੋਕ ਵਧੀਆ ਇਸ ਤੇ ਸੈਰ ਕਰਨ। ਗੁਰਦੁਆਰਾ ਸਾਹਿਬ ਇਹ ਧਾਰਮਿਕ ਸਥਾਨ ਹੈ, ਦੋਨੋਂ ਪਿੰਡਾਂ ਦੇ ਵਿਚਕਾਰ ਇੱਕ ਸਾਫ਼ ਸੁਥਰੀ ਜਗ੍ਹਾ ਬਣ ਜੇ, ਸਾਡਾ ਆਲਾ ਦੁਆਲਾ ਸਾਫ਼ ਸੁਥਰਾ ਹੋ ਜੇ, ਇੱਥੇ ਫੁੱਲ ਬੂਟੇ ਲਾਏ ਜਾਣ, ਵਧੀਆ ਜਿਹੜਾ ਹੈਗਾ ਫੁੱਲ ਖਿੜਨਗੇ, ਇੱਥੇ ਵਧੀਆ ਦਰਖਤ ਲੱਗ ਜਾਣ, ਤਾਂ ਕਿ ਆਪਣਾ ਜਿਹੜਾ ਆਪਣੇ ਆਲੇ ਦੁਆਲੇ ਦਾ ਜਿਹੜਾ ਵਾਤਾਵਰਨ ਹੈ ਉਹਨੂੰ ਹਰਿਆ ਭਰਿਆ ਸਾਫ਼ ਸੁਥਰਾ ਬਣਾ ਸਕੀਏ। ਬਹੁਤ ਹੀ ਸਹਿਯੋਗ ਮਿਲਿਆ ਸਾਨੂੰ ਇਸ ਦੇ ਵਿੱਚ। ਗੁਰਦੁਆਰਾ ਸਾਹਿਬ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸਾਹਿਬ ਸਿੰਘ ਜੀ ਬੈਠੇ ਆ, ਰੂਪ ਸਿੰਘ ਜੀ ਹੈ, ਪੂਰੇ ਸਾਰੇ ਵੱਡੇ ਜਰਨੈਲ ਸਿੰਘ ਜੀ, ਚਮਕੌਰ ਸਿੰਘ, ਜਿੰਨੇ ਵੀ ਇੱਥੋਂ ਦੇ ਜਿਹੜੇ ਆਪਣੇ ਸੇਵਾਦਾਰ ਹੈ, ਉਹਨਾਂ ਨੇ ਸਾਨੂੰ ਇਹ ਜਗ੍ਹਾ ਦੇ ਉੱਤੇ ਜਿਹੜਾ ਬਾਬਾ ਜੀ ਦੀ ਜਗ੍ਹਾ ਹੈ ਉੱਥੋਂ ਸਾਡੀ ਸ਼ੁਰੂਆਤ ਜਿਹੜੀ ਹੋਈ ਹੈ ਔਰ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਪੂਰਾ ਸਹਿਯੋਗ ਦੇਣ ਦੀ ਜਿਹੜੀ ਹੈ ਉਹ ਗੱਲ ਕਹੀ ਹੈ ਕਿ ਤੁਹਾਨੂੰ ਇਸ ਕੰਮ ਦੇ ਵਿੱਚ ਅਸੀਂ ਪੂਰਾ ਸਹਿਯੋਗ ਦੇਵਾਂਗੇ। ਸਾਡੇ ਨਾਲ ਸਰਦਾਰ ਬੂਟਾ ਸਿੰਘ ਦੌਲਤਪੁਰਾ ਜੀ, ਭੁਪਿੰਦਰ ਸਿੰਘ ਗਰੇਵਾਲ ਜੀ, ਸਤਪਾਲ ਸ਼ਰਮਾ ਜੀ, ਡਾਕਟਰ ਕੇਵਲ ਜੀ, ਪੁਰੀ ਸਾਹਿਬ, ਰਾਮ ਸਿੰਘ ਜੀ, ਬਾਬਾ ਅਜਮੇਰ ਸਿੰਘ ਜੀ, ਅੰਗਰੇਜ਼ ਸਿੰਘ ਜੀ, ਬਲਕਰਨ ਸਿੰਘ ਜੀ, ਸ਼ਾਮ ਸਿੰਘ, ਵਰਿੰਦਰ ਪੁਰੀ, ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਕਈਆਂ ਦੇ ਨਾਮ ਰਹਿ ਗਏ ਤਾਂ ਉਹ ਸਾਡੇ ਨਾਲ ਜੁੜੀਆਂ ਹੋਈਆਂ। ਉਹਨਾਂ ਨੇ ਸਾਨੂੰ ਸੁਖਵਿੰਦਰ ਸਿੰਘ ਸੁੱਖਾ, ਉਹਨਾਂ ਦੇ ਪਿਤਾ ਜੀ ਲੱਕੀ ਸਿੰਘ, ਖੁਦ ਜਿਹੜਾ ਉਹਨਾਂ ਨੇ ਟਰੈਕਟਰ ਚਲਾ ਕੇ ਜਿਹੜਾ ਹੈਗਾ ਇਸ ਜਿਹੜਾ ਇਹਨੂੰ ਲੈਵਲ ਕੀਤਾ ਹੈਗਾ, ਵਧੀਆ ਬਣਾਇਆ ਹੈਗਾ, ਪੱਧਰਾ ਕੀਤਾ। ਤੋਂ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ। ਸਰਦਾਰ ਜਗਰੂਪ ਸਿੰਘ, ਉਹਨਾਂ ਨੇ ਆਪਣਾ ਟਰੈਕਟਰ ਖੁਦ ਚਲਾ ਕੇ ਗਰੇਵਾਲ ਸਾਹਿਬ ਨੇ ਟਰੈਕਟਰ ਦੀ ਸੇਵਾ ਕੀਤੀ ਹੈ। ਤੋਂ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਇੱਕ ਹਿੰਟ ਦਿੱਤਾ ਸੀਗਾ ਕਿ ਸਾਨੂੰ ਟਰੈਕਟਰ ਚਾਹੀਦਾ। ਗੁਰਮੀਤ ਸਿੰਘ ਸਰਪੰਚ ਉਹ ਖੁਦ ਇਹੋ ਜਿਹੇ ਥਾਂ ਦੇ ਉੱਤੇ ਟਰੈਕਟਰ ਚਲਾ ਕੇ ਗਏ ਜਿੱਥੇ ਬਹੁਤ ਖਤਰੇ ਵਾਲਾ ਕੰਮ ਸੀਗਾ। ਤੋਂ ਅਸੀਂ ਇਹਨਾਂ ਦਾ ਧੰਨਵਾਦ ਕਿਵੇਂ ਕਰ ਸਕਦੇ ਹਾਂ? ਸਾਡੇ ਕੋਲ ਸ਼ਬਦ ਨਹੀਂ ਹੈਗੇ। ਇਹਨਾਂ ਨੇ ਖਤਰਾ ਮੁੱਲ ਲੈਂਦੇ ਹੋਏ ਇਸ ਜਿਹੜਾ ਖੇਤਰ ਹੈ ਉਹਨੂੰ ਪੱਧਰਾ ਕੀਤਾ ਔਰ ਉਹਨੂੰ ਵਧੀਆ ਲੈਵਲ ਦੇ ਵਿੱਚ ਕਰ ਦਿੱਤਾ। ਨਰੇਗਾ ਦੀ ਜਿਹੜੀ ਸਾਨੂੰ ਜਿਹੜੇ ਆ ਵਧੀਆ ਜਿਹੜੇ ਸਾਡੇ ਮਜ਼ਦੂਰ ਸਾਨੂੰ ਮਿਲੇ ਹੈਗੇ, ਵਰਕਰ ਮਿਲੇ ਹੈਗੇ ਆ, ਬਜ਼ੁਰਗ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਕਿ ਟੋਏ ਪੱਟ ਰਹੇ ਆ ਔਰ ਹੋਰ ਜਿਹੜੀ ਸਾਫ਼ ਸਫਾਈ ਕਰ ਰਹੇ ਆ, ਤਾਂ ਉਸ ਦੇ ਵਿੱਚ ਇੱਕ ਵੱਡਾ ਉਪਰਾਲਾ ਜਿਹੜਾ ਮੇਰਾ ਖਿਆਲ ਹੈ ਕਿ ਅਸੀਂ ਕਾਮਯਾਬ ਹੋ ਜਾਵਾਂਗੇ ਇਸ ਨੂੰ ਸੈਰਗਾਹ ਬਣਾਉਣ ਦੇ ਵਿੱਚ। ਇਹਦੇ ਆਲੇ ਦੁਆਲੇ ਤਾਰਾਂ ਲੱਗ ਕੇ, ਜਾਲੀਆਂ ਲੱਗ ਕੇ ਇਹਨੂੰ ਸੁੰਦਰ ਬਣਾਇਆ ਜਾਣਾ, ਅੰਦਰ ਲਾਈਟਾਂ ਲੱਗਣੀਆਂ, ਬੈਠਣ ਵਾਸਤੇ ਬੈਂਚ ਲੱਗਣੇ ਆ, ਝੋਪੜੀ ਬਣਨੀ ਹੈ, ਤਾਂ ਕਿ ਜੋ ਵੀ ਬਾਹਰੋਂ ਬੰਦਾ ਆਵੇ, ਕੋਈ NRI ਵੀਰ ਵੀ ਆਉਂਦਾ, ਉਹ ਦੇਖ ਕੇ ਇਹ ਕਵੇ ਕਿ ਵਾਕਿਆ ਹੀ ਯਾਰ ਕੋਈ ਜਗ੍ਹਾ ਜਿਹੜੀ ਹੈ ਇਸ ਨਗਰ ਦੇ ਵਿੱਚ ਬਣੀ ਹੋਈ ਹੈ। ਬਹੁਤ ਸਾਰੀਆਂ YouTube ਦੇ ਉੱਤੇ ਅਸੀਂ ਦੇਖਦੇ ਹਾਂ ਕਿ ਬੜੇ ਲੋਕਾਂ ਨੇ ਆਪਣੇ ਕਿਸੇ ਪਿੰਡ ਦੇ ਵਿੱਚ ਬੜੀਆਂ ਝੀਲਾਂ ਬਣਾਈਆਂ ਹੋਈਆਂ, ਉੱਥੇ ਕਿਸ਼ਤੀਆਂ ਛੱਡੀਆਂ ਹੋਈਆਂ, ਉੱਥੇ ਬੱਤਖਾਂ ਛੱਡੀਆਂ ਹੋਈਆਂ। ਅਸੀਂ ਕਿਉਂ ਨਹੀਂ ਕਰ ਸਕਦੇ? ਜੇ ਇੰਨੀ ਸੰਗਤ ਸਾਡੇ ਨਾਲ ਰਲ ਜਾਂਦੀ ਹੈ ਤਾਂ ਮੇਰਾ ਖਿਆਲ ਹੈ ਵੀ ਅਸੀਂ ਇਹਨੂੰ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਜਿਹੜਾ ਸਾਡਾ ਕਾਰਜ ਹੈਗਾ ਇਹਨੂੰ ਪੂਰਾ ਕਰਨ ਤੋਂ ਪਿੱਛੇ ਨਹੀਂ ਹਟਾਂਗੇ। ਤੇ ਸਾਨੂੰ ਮਾਇਕ ਸਹਾਇਤਾ ਜਿਹੜੀ ਆ ਉਸੇ ਦਿਨ ਤੋਂ ਹੀ ਸ਼ੁਰੂ ਹੋ ਗਈ ਹੈ। ਬਾਬਾ ਜੀ ਕੋਲੇ ਜਿਹੜਾ ਹੈਗਾ ਕਾਫੀ ਸਾਰਾ ਜਿਹੜਾ ਹੈਗਾ ਸਾਨੂੰ ਬਹੁਤ ਸਾਰਾ ਯੋਗਦਾਨ ਜਿਹੜਾ ਹੈਗਾ ਦਾਨ ਰਾਸ਼ੀ ਵੀ ਮਿਲ ਰਹੀ ਹੈ, ਜਿਹਦੇ ਨਾਲ ਸਾਨੂੰ ਹੋਰ ਹੌਸਲਾ ਹੋ ਗਿਆ ਕਿ ਆਪਾਂ ਇਸ ਕੰਮ ਨੂੰ ਸਿਰੇ ਜਿਹੜਾ ਹੈਗਾ ਚੜ੍ਹਨ ਦੇ ਵਿੱਚ ਜਾਂ ਸਿਰੇ ਪੂਰਾ ਕਰਨ ਦੇ ਵਿੱਚ ਆਪਾਂ ਪਿੱਛੇ ਨਹੀਂ ਹਟਾਂਗੇ। ਤੋ ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਵਿੱਚ ਸਰਦਾਰ ਬੰਤ ਸਿੰਘ ਜੀ, ਬਹੁਤ ਸਤਿਕਾਰਯੋਗ ਸਾਡੇ ਡੀਪੀ ਸਾਹਿਬ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਹੋਰ ਵੀ ਸੰਗਤਾਂ ਜਿਹੜੀਆਂ, ਕੱਲ੍ਹ ਅਸੀਂ ਜਿਹੜਾ ਇੱਕ ਸੁਨੇਹਾ ਪਾਇਆ ਸੀਗਾ, ਉਹ ਸੁਨੇਹੇ ਦੇ ਆਪੇ ਹੀ ਆਪਣੇ ਆਪ ਹੀ ਸੰਗਤਾਂ ਜਿਹੜੀਆਂ ਹੈਗੀਆਂ ਸਾਡੇ ਨਾਲ ਜੁੜ ਰਹੀਆਂ। ਲੱਗ ਸਾਨੂੰ ਸਾਰਿਆਂ ਨੂੰ ਰਿਹਾ ਕਿ ਅਸੀਂ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਬਣਾਉਣਾ ਹੈ, ਆਪਾਂ ਆਪਣੇ ਕੰਮ ਨੂੰ ਵਧੀਆ ਬਣਾਉਣਾ ਹੈਗਾ, ਪਰ ਥੋੜ੍ਹਾ ਜਿਹਾ ਇੱਕ ਕੋਈ ਬੰਦੇ ਇੱਕ ਦੋ ਮੂਹਰੇ ਲੱਗ ਜਾਂਦੇ ਆ, ਬਾਕੀ ਸੰਗਤ ਆਪਣੇ ਆਪ ਹੀ ਜੁੜ ਜਾਂਦੀ ਹੈ। ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ। ਤੋਂ ਕਿਰਪਾ ਹੋਈ ਹੈ, ਇੰਨੀ ਸੰਗਤ ਸਾਡੇ ਨਾਲ ਜੁੜੀ ਹੈ, ਤਾਂ ਮੇਰਾ ਖਿਆਲ ਹੈ ਕਿ ਅਸੀਂ ਆਪਣਾ ਜਿਹੜਾ ਕਾਰਜ ਹੈ ਇਹ ਜ਼ਰੂਰ ਸਫਲ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਮੇਰਾ ਖਿਆਲ ਬਹੁਤ ਛੇਤੀ ਇਹ ਜਿਹੜਾ ਹੈਗਾ ਇੱਕ ਸੈਰਗਾਹ ਦੇ ਤੌਰ ਤੇ ਇਹਨੂੰ ਵਿਕਸਿਤ ਕਰ ਦੇਵਾਂਗੇ। ਰਾਮ ਰਵਿਦਾਸ ਫਾਊਂਡੇਸ਼ਨ ਵਾਲਿਆਂ ਨੇ ਸਾਨੂੰ ਇੱਥੇ ਬੂਟੇ ਦੇਣ ਦੀ ਗੱਲ ਕਹੀ ਹੈ, ਟੋਏ ਪੱਟੇ ਜਾ ਚੁੱਕੇ ਆ ਔਰ ਕੁਛ ਪੱਟੇ ਜਾ ਰਹੇ ਆ। ਉਹਨਾਂ ਦੀ ਗਿਣਤੀ ਕਰਕੇ ਜਿੰਨੇ ਵੀ ਆਪਾਂ ਨੂੰ ਦੱਸਦਾ ਕਿ ਇੰਨੇ ਬੂਟੇ ਚਾਹੀਦੇ, ਉਹ ਆਪਾਂ ਨੂੰ ਬੂਟੇ ਜਿਹੜੇ ਇੱਥੇ ਦੇ ਜਾਣਗੇ ਔਰ ਸਾਰੀ ਸੰਗਤ ਰਲ ਕੇ ਆਪਾਂ ਸਾਰਿਆਂ ਨੇ ਉਹ ਬੂਟੇ ਲਗਾਉਣੇ ਆ ਔਰ ਉਹਨਾਂ ਦੀ ਦੇਖਭਾਲ ਵੀ ਕਰਨੀ ਆ ਜਿੰਨਾ ਚਿਰ ਇਹ ਵਧੀਆ। ਇੱਕ ਜਿਵੇਂ ਵੇਖੋ ਮੋਗੇ ਦੇ ਵਿੱਚ ਨੇਚਰ ਪਾਰਕ ਜਿਹੜਾ ਹੈਗਾ, ਉੱਥੇ ਪੂਰਾ ਜੰਗਲ ਸੀਗਾ ਰੇਲਵੇ ਦਾ, ਉੱਥੇ ਲੋਕੀ ਡਰਦੇ ਸੀਗੇ ਵੜਨ ਵੱਲੋਂ। ਅੱਜ ਪੂਰਾ ਮੋਗਾ ਉੱਥੇ ਸੈਰ ਕਰ ਰਿਹਾ। ਕਿਉਂ? ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਸੀਗੀ ਕਿ ਇਹਨੂੰ ਇੱਕ ਸੈਰਗਾਹ ਬਣਾ ਲਈਏ, ਇਹਨੂੰ ਲੋਕਾਂ ਦੇ ਤੁਰਨ ਫਿਰਨ ਵਾਸਤੇ ਬਣਾ ਲਈਏ। ਅੱਜ ਉਹ ਜਾ ਕੇ ਦੇਖੋ, ਉਹ ਇੰਨਾ ਵਧੀਆ ਪਾਰਕ ਬਣਿਆ ਹੋਇਆ ਔਰ ਕਲੱਬਾਂ ਉੱਥੇ ਤਿੰਨ ਚਾਰ ਕਲੱਬਾਂ ਹੈਗੀਆਂ ਜਿਹੜੀਆਂ ਕਰੋੜਾਂ ਰੁਪਈਆ ਉੱਥੇ ਲਾ ਰਹੀਆਂ, ਲੱਖਾਂ ਰੁਪਈਆ ਲਾ ਰਹੀਆਂ ਔਰ ਉਹ ਵਧੀਆ ਬਣਾ ਰਹੀਆਂ। ਉੱਥੇ ਮੈਂਬਰਸ਼ਿਪ ਰੱਖੀ ਹੋਈ ਆ। ਕੋਈ ਪੜ੍ਹੇ ਲਿਖੇ ਜਿਹੜੇ ਲੋਕ ਆ, ਰਿਟਾਇਰਡ ਬੰਦੇ ਆ, ਉਹ 500-500 ਕੋਈ ਮੈਂਬਰਸ਼ਿਪ ਦੇ ਰਿਹਾ। ਤੋਂ ਵਧੀਆ ਉੱਥੇ ਜਿਹੜਾ ਯੋਗਾ ਕਰ ਰਹੇ ਲੋਕੀ, ਕੋਈ ਕੁਛ ਸੈਰ ਕਰ ਰਿਹਾ, ਕੋਈ ਕਸਰਤ ਕਰ ਰਿਹਾ। ਉੱਥੇ ਵਧੀਆ ਜਿਹੜੇ ਹੈਗੇ ਆ ਉਹ ਐਕਸਰਸਾਈਜ਼ ਕਰਨ ਵਾਸਤੇ ਜਿਹੜੇ ਆ ਉਹ ਇੱਕ ਜਿਮ ਟਾਈਪ ਵੀ ਬਣਾਇਆ ਹੋਇਆ ਉਹਨਾਂ ਨੇ। ਤੋਂ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਤਿਆਰ ਕੀਤੀਆਂ ਹੋਈਆਂ। ਇੱਦਾਂ ਦੀ ਚੀਜ਼ ਆਪਾਂ ਵੀ ਬਣਾਈਏ, ਆਪਾਂ ਬਣਾ ਸਕਦੇ ਹਾਂ। ਜੇ ਸਾਨੂੰ ਤੁਹਾਡਾ ਸਹਿਯੋਗ ਮਿਲੇਗਾ ਤਾਂ ਆਪਾਂ ਜ਼ਰੂਰ ਇਸ ਦੇ ਵਿੱਚ ਕਾਮਯਾਬ ਹੋਵਾਂਗੇ। ਪਰਮਾਤਮਾ ਦੀ ਸਾਡੇ ਤੇ ਪੂਰਾ ਆਸ਼ੀਰਵਾਦ ਹੈ, ਕਿਰਪਾ ਹੋ ਰਹੀ ਹੈ, ਤਾਂ ਆਪਾਂ ਜ਼ਰੂਰ ਸਫਲ ਹੋਵਾਂਗੇ। ਇੰਨੀਆਂ ਗੱਲਾਂ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿੰਨੇ ਵੀ ਆਪਾਂ ਇੱਥੇ ਬੈਠੇ ਆ, ਉਹ ਤਾਂ ਆਪਾਂ ਇਸ ਪ੍ਰੋਜੈਕਟ ਦੇ ਨਾਲ ਜੁੜੀਏ। ਇਹਦੇ ਵਿੱਚ ਕਿਸੇ ਨੇ ਕੋਈ ਪੋਲੀਟੀਕਲ ਲਾਹਾ ਨਹੀਂ ਲੈਣਾ, ਕੋਈ ਰਾਜਨੀਤਿਕ ਜਿਹੜੀ ਇਹਦੇ 'ਚ ਗੱਲ ਨਹੀਂ ਹੈਗੀ। ਆਪਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਉੱਠ ਕੇ ਇੱਕ ਸਾਂਝਾ ਕਾਰਜ ਕਰਨਾ ਹੈਗਾ। ਇਹਦੇ ਵਿੱਚ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਨੂੰ ਸਤਿਕਾਰ ਦੇਵਾਂਗੇ। ਸਰਕਾਰ ਵੱਲੋਂ ਜੋ ਮਿਲਦਾ ਹੋਇਆ ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਜੇ ਸਰਕਾਰ ਵੱਲੋਂ ਸਾਨੂੰ ਕੋਈ ਪਾਈਪਾਂ ਮਿਲ ਰਹੀਆਂ, ਕੋਈ ਤਾਰ ਮਿਲ ਰਹੀ ਹੈ, ਕੋਈ ਖੰਭੇ ਮਿਲ ਰਹੇ ਆ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲੇ ਬਹੁਤ ਸਤਿਕਾਰਯੋਗ ਸਾਡੇ ਪ੍ਰੋਫੈਸਰ ਦਵਿੰਦਰ ਸਿੰਘ ਨੇ ਆਪ ਜੀ ਦੇ ਨਾਲ ਜੋ ਅੱਜ ਦੀ ਮੀਟਿੰਗ ਆਪਾਂ ਸੱਦੀ ਹੈ, ਕਿਹੜੇ ਸਬੰਧ ਵਿੱਚ ਸੱਦੀ ਹੈ, ਉਹਦਾ ਪੂਰੇ ਵਿਸਤਾਰ ਨਾਲ ਤੁਹਾਨੂੰ ਦੱਸਿਆ। ਭਾਈ ਬੂਟਾ ਸਿੰਘ ਨੇ ਬੜੇ ਵਿਸਤਾਰ ਦੇ ਨਾਲ ਗੱਲ ਕੀਤੀ ਹੈ। ਜੇ ਆਪਣਾ ਇਹ ਪ੍ਰੋਗਰਾਮ ਨੇਪਰੇ ਚੜ੍ਹ ਜਾਂਦਾ ਜਿਹੜਾ ਆਪਾਂ ਲਿਖਿਆ, ਤੇ ਮੈਂ ਕਹਿੰਦਾ ਵੀ ਆਪਾਂ ਨੂੰ ਅੰਦਰ ਤੋਂ ਜਿਹੜੀ ਖੁਸ਼ੀ ਆ, ਹਰ ਬੰਦੇ ਦੇ ਅੰਦਰ ਜਿਹੜੀ ਖੁਸ਼ੀ ਮਹਿਸੂਸ ਬੰਦਾ ਕਰੂਗਾ, ਜਿਹਨੂੰ ਆਪਾਂ ਗੁਰਬਾਣੀ ਵਿੱਚ ਆਨੰਦ ਦੀ ਅਵਸਥਾ ਵੀ ਕਹਿੰਦੇ ਆ, ਵੀ ਆਨੰਦ ਤੇ ਆਪਾਂ ਪਹੁੰਚਣਾ ਜੀ। ਜੇ ਆਪਾਂ ਇਸ ਪ੍ਰੋਜੈਕਟ ਵਿੱਚ ਕਾਮਯਾਬ ਹੋ ਜਾਂਦੇ, ਵਾਹਿਗੁਰੂ ਕਿਰਪਾ ਕਰੇ ਆਪਾਂ ਸਾਰੇ ਰਲ ਮਿਲ ਕੇ ਕਾਮਯਾਬ ਹੋਈਏ, ਤੇ ਜਿਹੜਾ ਵੀ ਮਨੁੱਖ ਇੱਥੇ ਆ ਕੇ ਖੜੂਗਾ ਉਹ ਆਨੰਦ ਪ੍ਰਾਪਤ ਕਰੂਗਾ, ਕਿਉਂਕਿ ਵਧੀਆ ਆਕਸੀਜਨ ਮਿਲਦੀ ਹੈ। ਜਦੋਂ ਸੈਰ ਤੇ ਬੰਦਾ ਆਉਂਦਾ ਤੇ ਉਹਨੂੰ ਵਧੀਆ ਆਕਸੀਜਨ ਜਦੋਂ ਉਹਨੂੰ ਮਿਲੀ, ਵਧੀਆ ਹਵਾ ਮਿਲੀ, ਉਹਨੂੰ ਜਦੋਂ ਚੰਗਾ ਸਵਾਸ ਸਾਹ ਉਹਦੇ ਅੰਦਰ ਜਾਂਦਾ ਹੈ, ਤੇ ਜਦੋਂ ਉਹ ਚੰਗੇ ਸਾਹ ਦੇ ਨਾਲ ਫਿਰ ਵਾਹਿਗੁਰੂ ਕਹੂਗਾ ਤੇ ਉਹਨੂੰ ਆਨੰਦ ਤੇ ਆਉਣਾ ਹੀ ਆਉਣਾ। ਇਸ ਕਰਕੇ ਵੀ ਇਹ ਜਿਹੜਾ ਆਪਣਾ ਸਮਾਗਮ ਰਚਿਆ ਨਾ, ਪ੍ਰੋਫੈਸਰ ਸਾਹਿਬ ਨੇ ਪਹਿਲੇ ਦਿਨ ਪਾਈ ਸੀ, ਵਿਦਿਆਰਥੀ ਜਿਹੜਾ ਇਹਨਾਂ ਦਾ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਵੀ ਅਸੀਂ ਇੱਥੇ ਆਹ ਪ੍ਰੋਜੈਕਟ ਤਿਆਰ ਕਰਨਾ, ਜਿਹੜੇ ਸਹਿਯੋਗੀ ਸੱਜਣ ਆਓ।
ਤੇ ਮੈਨੂੰ ਭਾਈ ਬੂਟਾ ਸਿੰਘ ਨੇ ਫੋਨ ਕੀਤਾ, ਕਹਿੰਦਾ ਯਾਰ ਚੱਲੀਏ। ਮੈਂ ਕਿਹਾ ਵੀ ਇਸ ਕੰਮ 'ਚ ਆਪਾਂ ਨੂੰ ਜਾਣਾ ਚਾਹੀਦਾ, ਇਹ ਆਪਣਾ ਸਾਂਝਾ ਕੰਮ ਹੈ, ਕਿਉਂਕਿ ਇੱਥੇ ਕਿਸੇ ਦਾ ਕੋਈ ਜੱਦੀ ਤੇ ਹੈ ਨਹੀਂ, ਸਾਰਿਆਂ ਦਾ ਸਾਂਝਾ। ਜੇ ਆਪਾਂ ਇਹ ਕਰ ਲਵਾਂਗੇ, ਸੇਵਾ ਭਾਵਨਾ ਦੇ ਨਾਲ ਕਰਾਂਗੇ। ਮੈਂ ਕਹਿੰਦਾ ਵੀ ਜਿੰਨੇ ਆ ਸ਼ਖਸੀਅਤਾਂ ਇੰਨੀਆਂ ਬੈਠੀਆਂ, ਜੇ ਇੰਨੇ ਹੀ ਜੁੜੇ ਰਹਿਣ ਤੇ ਆਪਾਂ ਇਹ ਹੱਲ ਕਰ ਲਾਂਗੇ। ਜਿਵੇਂ ਭਾਈ ਸਾਹਿਬ ਦੱਸ ਕੇ ਗਏ ਵੀ ਹੁਣ ਜਦੋਂ ਬਾਹਰ ਫੋਨ ਜਾਂਦੇ ਆ, ਆਹ ਸਾਡੀ ਵੀਡੀਓ ਬਾਹਰ ਜਾਂਦੀ ਆ ਤੇ ਉਹ ਦੇਖਦੇ ਆ, ਉੱਥੋਂ ਬੈਠਿਆਂ ਨੇ ਉਹਨਾਂ ਨੇ ਆਪਾਂ ਨੂੰ 11-11 ਹਜ਼ਾਰ ਰੁਪਏ ਦੀ ਦਿੱਤੀ। ਕਰਮਜੀਤ ਵੀ ਇਹਨਾਂ ਨੇ ਗੱਲ ਕੀਤੀ, ਮੈਂ ਕਹਿੰਦਾ ਵੀ ਸਾਡੇ ਪਿੰਡ 'ਚੋਂ ਹਰ ਮਹੀਨੇ ਲੱਖ ਤੋਂ 1.5 ਲੱਖ ਰੁਪਈਆ ਇਨਵੈਸਟ ਕਰਦਾ ਹਰ ਮਹੀਨੇ। ਗਰੀਬ ਪਰਿਵਾਰਾਂ ਨੂੰ 13-1300 ਰੁਪਈਆ ਉਹ ਦੇ ਰਿਹਾ। ਪਿੱਛੇ ਜਿਹੇ ਉਹਨੇ ਮੁਹਿੰਮ ਚਲਾਈ ਸੀ ਵੀ ਜਿਹੜਾ ਬੱਚਾ ਅੰਮ੍ਰਿਤ ਛਕੂਗਾ ਉਹਨੂੰ ਮੇਰੇ ਵੱਲੋਂ 1300 ਰੁਪਈਆ ਉਹਦੀ ਪੜ੍ਹਾਈ ਵਾਸਤੇ ਹਰ ਮਹੀਨੇ ਉਹ ਦੇਈ ਜਾ ਰਿਹਾ। 1.5 ਲੱਖ ਦੇ ਕਰੀਬ ਅਸੀਂ ਇੱਕ ਦਿਨ ਬੈਠੇ ਹਿਸਾਬ ਲਾਉਂਦੇ ਸੀ ਵੀ 1.5 ਲੱਖ ਦੇ ਕਰੀਬ ਉਹ ਸਾਡੇ ਪਿੰਡ 'ਚ ਇਨਵੈਸਟ ਕਰ। ਜੇ ਆਪਾਂ ਇਹਦੇ 'ਚ, ਜੇ ਉਹ ਇਹਦੇ ਵਿੱਚ ਯੋਗਦਾਨ ਪਾਉਣ ਲੱਗ ਜਾਣ, ਤੇ ਆਪਾਂ ਮਾਈਕ ਵੱਲੋਂ ਪਿੱਛੇ ਨਹੀਂ ਹਟਾਂਗੇ, ਆਪਾਂ ਨੂੰ ਸੇਵਾ ਆ ਹੀ ਜਾਣੀ। ਇਸ ਕਰਕੇ ਵੀ ਜੇ ਗੱਲ ਪਵਨ ਦੀ ਚੱਲਦੀ ਹੈ, ਪਾਣੀ ਦੀ ਚੱਲਦੀ, ਤੇ ਮਹਾਰਾਜ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਹੈ। ਤੇ ਜੇ ਅਸੀਂ ਇਹਨਾਂ ਨੂੰ ਸਾਂਭਾਂਗੇ ਨਾ, ਇਕੱਲੇ ਪੜ੍ਹ ਕੇ ਹਟ ਜਾਂਗੇ, ਫਿਰ ਗੱਲ ਨਹੀਂ ਬਣਨੀ। ਇੱਥੇ ਹੁਣ ਗੁਰੂ ਘਰੇ ਆਉਂਦੇ ਹਾਂ ਆਪਾਂ, ਉਹਦੇ ਉੱਥੇ ਗੱਲ ਚੱਲੀ, ਕਹਿੰਦੇ ਇਸ ਪਾਰਕ ਦਾ ਨਾਂ ਕੀ ਰੱਖਣਾ, ਤੇ ਅਸੀਂ ਸਹਿ ਸੁਭਾਏ ਕਿਹਾ ਵੀ ਜਿਸ ਗੁਰਦੁਆਰਾ ਸਾਹਿਬ 'ਚ ਆਪਾਂ ਬੈਠੇ ਹਾਂ, ਇੱਥੇ ਮਹਾਂਪੁਰਖਾਂ ਨੇ ਤਪੱਸਿਆ ਕੀਤੀ ਆ, ਉਹਨਾਂ ਦਾ ਨਾਂ ਚੱਲਦਾ, ਬਾਬਾ ਮਹਿੰਗਾ ਸਿੰਘ ਦੇ ਨਾਂ 'ਤੇ ਚੱਲਿਆ, ਤੇ ਆਪਾਂ ਪਾਰਕ ਦਾ ਨਾਂ ਵੀ ਬਾਬਾ ਮਹਿੰਗਾ ਸਿੰਘ ਹੀ ਰੱਖ ਦੇਣਾ। ਕਿਸੇ ਆਪਾਂ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠੇ ਹੋਏ ਹਾਂ। ਜਿਹੜੀ ਵੀ ਰਾਜਨੀਤਿਕ ਪਾਰਟੀ ਆਪਾਂ ਨੂੰ ਸਹਿਯੋਗ ਦੇ, ਉਹਨੂੰ ਜੀ ਆਇਆਂ ਨੂੰ, ਧੰਨਵਾਦ ਹੈ। ਜੇ ਹੁਣ ਸਰਕਾਰ ਚੱਲਦੀ ਹੈ, ਜੇ ਉਹ ਸਰਕਾਰੀ ਤੌਰ 'ਤੇ ਆ ਕੇ ਇੱਥੇ ਆਪਾਂ ਨੂੰ ਫੰਡ ਦੇਣਗੇ ਤੇ ਆਪਾਂ ਨੂੰ ਕੀ ਮਾੜਾ, ਆਪਾਂ ਉਹਨਾਂ ਨੂੰ ਵੀ ਬੂਟਾ ਲਵਾ ਦਿਆਂਗੇ, ਲਓ ਭਾਈ ਤੁਹਾਨੂੰ ਵੀ ਜੀ ਆਇਆਂ। ਮੇਰਾ ਕਹਿਣ ਦਾ ਭਾਵ ਹੈ ਵੀ ਇੱਕ ਤਾਂ ਰਾਜਨੀਤੀ ਇਸ ਮਾਈਂਡ ਚੋਂ ਕੱਢ ਕੇ ਚੱਲੋ, ਮਨ 'ਚ ਰਾਜਨੀਤੀ ਨਹੀਂ ਆਉਣੀ ਵੀ ਕਿਹੜੀ ਪਾਰਟੀ ਦਾ ਕਿਹੜਾ ਬੰਦਾ, ਪਾਰਟੀ ਇੱਕ ਪਾਸੇ ਆ, ਇੱਥੇ ਸੇਵਾ। ਜੇ ਆਪਾਂ ਇਹ ਲੋਕਾਂ ਦੀ ਸੇਵਾ 'ਚ ਹੀ ਪਾਰਟੀ ਬਾਜੀ ਲਿਆਂਦੀ, ਫਿਰ ਆਪਾਂ ਕਾਮਯਾਬ ਨਹੀਂ ਹੋ ਸਕਦੇ। ਇਸ ਕਰਕੇ ਵੀ ਇਹ ਜਿਹੜਾ ਉਪਰਾਲਾ ਬਹੁਤ ਵੱਡਾ, ਪਰ ਇਹਦਾ ਸਿਹਰਾ ਪ੍ਰੋਫੈਸਰ ਦਵਿੰਦਰ ਸਿੰਘ ਦੇ ਨਾਂ ਜਾਂਦਾ ਕਿ ਉਪਰਾਲਾ ਇਹਨਾਂ ਨੇ ਕੀਤਾ। ਇੱਥੇ ਪਿਛਲੀ ਮੀਟਿੰਗ 'ਚ ਮੈਂ ਕਿਹਾ ਵੀ ਪ੍ਰੋਫੈਸਰ ਸਾਹਿਬ ਰਹਿੰਦੇ ਮੋਗੇ ਆ, ਕੋਠੀ ਇਹਨਾਂ ਦੀ ਮੋਗੇ ਆ, ਨੇਚਰ ਪਾਰਕ ਇਹਨਾਂ ਨੂੰ ਉੱਥੇ ਮਿਲਿਆ ਹੋਇਆ, ਇਹ ਪਿੰਡ ਕਾਹਤੋਂ ਆਉਂਦੇ ਆ, ਇਹਨਾਂ ਨੂੰ ਆਉਣ ਦੀ ਕੀ ਲੋੜ ਪਈ ਆ? ਕਿਉਂਕਿ ਜਿਹੜੇ ਸੁਹਿਰਦ ਬੰਦੇ ਹੁੰਦੇ ਆ, ਜਿਹੜੇ ਵਿਦਵਾਨ ਲੋਕ ਬਣ ਜਾਂਦੇ ਆ, ਉਹਨਾਂ ਨੂੰ ਆਪਣੇ ਪਿੰਡ ਬਾਰੇ ਜ਼ਿਆਦਾ ਖਿਆਲ ਹੁੰਦਾ ਹੈ, ਪਿੰਡ ਬਾਰੇ ਉਹ ਜ਼ਿਆਦਾ ਸੋਚਦੇ ਆ। ਉਹ ਕਹਿੰਦੇ ਸਾਡੇ ਪਿੰਡ ਦੇ ਬੰਦੇ ਸਿਹਤਮੰਦ ਹੋਣਗੇ, ਸਾਡੇ ਪਿੰਡ ਦੇ ਬੱਚੇ ਸਿਹਤਮੰਦ ਹੋਣਗੇ, ਤੇ ਤਾਂ ਹੀ ਸਾਡਾ ਪ੍ਰੋਫੈਸਰੀ ਜਿਹੜੀ ਆ ਕੀਤੀ ਸਾਡੇ ਕੰਮ ਆਉਂਦੀ ਆ।
ਇਸ ਕਰਕੇ ਵੀ ਇਹ ਇਹਨਾਂ ਦਾ ਉਪਰਾਲਾ ਤੇ ਆਪਾਂ ਸਾਰੇ ਨਾਲ ਜੁੜ ਗਏ ਆ। ਇਹ ਜਿਹੜਾ ਪ੍ਰੋਜੈਕਟ ਆਪਣਾ ਵਧੀਆ ਬਣ ਜਾਣਾ ਹੈਗਾ, ਪਰ ਤਕੜੇ ਹੋ ਕੇ ਸਹਿਯੋਗ ਦਿਓ। ਜਿਵੇਂ ਬੂਟਾ ਸਿੰਘ ਨੇ ਕਿਹਾ ਵਿਸ਼ਵਾਸ ਦਿਵਾਉਂਦੇ ਆ, ਅਸੀਂ ਤੁਹਾਨੂੰ ਆਪਣੇ ਪਿੰਡ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ। ਪਿੰਡ ਤੇ ਆਪਣਾ ਇੱਕੋ ਹੀ ਹੈ ਦੋਵਾਂ ਦਾ, ਉੱਚਾ ਤੇ ਨੀਵਾਂ, ਕਿਉਂਕਿ ਪਹਿਲਾਂ ਜਿੱਥੇ ਵੀ ਅਸੀਂ ਖੇਡਦੇ ਰਹੇ, ਪਹਿਲਾਂ ਅਸੀਂ ਗੇਮ ਖੇਡਦੇ ਹੁੰਦੇ ਸੀ, ਦੌਲਤਪੁਰਾ ਲਿਖਾਉਂਦੇ ਸੀ। ਵਾਲੀਬਾਲ ਦੀ ਟੀਮ ਰਹੀ ਹੈ, ਦੌਲਤਪੁਰਾ ਲਿਖਾਉਂਦੇ ਸੀ, ਕੋਈ ਉੱਚਾ ਨੀਵਾਂ ਨਹੀਂ ਲਿਖਾਈ। ਕਬੱਡੀ ਖੇਡੀ, ਦੌਲਤਪੁਰਾ ਹੀ ਲਿਖਾਉਂਦੇ ਸੀ। ਅੱਜ ਵੀ ਜਿਹੜੇ ਪਲੇਅਰ ਜਿਹੜੇ ਖੇਡਦੇ ਉਹ ਦੌਲਤਪੁਰੇ ਦੇ ਨਾਂ ਨਾਲ ਹੀ ਆਪਾਂ ਨੂੰ ਜਾਣਦੇ, ਉੱਚਾ ਨੀਵਾਂ ਨਹੀਂ ਜਾਣਦੇ। ਚਲੋ ਠੀਕ ਆ, ਉਹ ਸਮਾਂ ਹੁੰਦਾ ਉੱਚਾ ਨੀਵਾਂ ਇੱਧਰ ਉੱਧਰ ਹੋ ਜਾਂਦਾ, ਉਹ ਵੱਖਰਾ ਵਿਸ਼ਾ। ਪਰ ਇਹ ਗੱਲਾਂ ਨੂੰ ਵੀ ਕੱਢ ਕੇ ਮਨ ਚੋਂ ਆਪਾਂ ਦੌਲਤਪੁਰੇ ਦੇ ਵਸਨੀਕ ਬਣ ਕੇ ਦੌਲਤਪੁਰੇ ਦੀ ਜਗ੍ਹਾ ਨੂੰ ਆਪਾਂ ਸੋਹਣੀ ਬਣਾਉਣਾ ਹੈ। ਇੱਥੇ ਆਪਾਂ ਬਾਬਾ ਮਹਿੰਗਾ ਸਿੰਘ ਦੇ ਨਾਂ ਤੇ ਪਾਰਕ ਰੱਖਣਾ ਹੈ। ਜਿਹੜੇ ਲੋਕ ਇੱਥੇ ਗੁਰਦੁਆਰਾ ਸਾਹਿਬ ਆਉਣ, ਇੱਥੋਂ ਆ ਕੇ ਪਾਰਕ ਵਿੱਚ ਵੀ ਜਾਣ, ਉਹ ਦੇਖਣ ਵੀ ਠੀਕ ਆ, ਜੇ ਇਹਨਾਂ ਨੇ ਗੁਰਦੁਆਰਾ ਸਾਹਿਬ ਇੰਨਾ ਵਧੀਆ ਬਣਾਇਆ ਹੋਇਆ ਤੇ ਇੱਥੇ ਪਾਰਕ ਵੀ ਵਧੀਆ। ਤਾਂ ਮੈਂ ਪ੍ਰਧਾਨ ਜੀ ਨੂੰ ਵੇਖ ਰਿਹਾ ਸੀ, ਇੱਥੇ ਅਸੀਂ ਆਏ ਤੇ ਬੂਟੇ ਲਾਈ ਜਾਣ। ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਸ਼ੁਰੂਆਤ ਤਾਂ ਬਹੁਤ ਵਧੀਆ ਹੋਈ ਹੈ। ਕਮੇਟੀ ਦੇ ਪ੍ਰਧਾਨ ਜਦੋਂ ਬੂਟੇ ਲਾਉਣ ਲੱਗ ਗਏ ਗੁਰਦੁਆਰੇ ਤੇ ਆਪਣਾ ਕੰਮ ਚੱਲ ਪੈਣਾ। ਪਰ ਉਹ ਵਿਚਾਰ ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲਵਾਂ, ਜਿੰਨੀ ਕੁ ਮਾਇਕ ਸੇਵਾ ਮੇਰੇ ਕੋਲੇ ਆਈ ਹੈ ਉਹਨਾਂ ਪਰਿਵਾਰਾਂ ਦੇ ਮੈਂ ਨਾਂ ਤੁਹਾਡੇ ਨਾਲ ਸਾਂਝੇ ਕਰਕੇ। ਸਾਡੇ ਕੋਲੇ ਸਭ ਤੋਂ ਪਹਿਲੇ ਸਾਡੇ ਸਾਬਕਾ ਸਰਪੰਚ ਅੰਗਰੇਜ਼ ਸਿੰਘ, ਉਹ ਬਾਹਰ ਗਏ ਆ, ਉਹ ਜਾਣ ਲੱਗੇ ਸਾਨੂੰ 5100 ਰੁਪਈਆ ਦੇ ਕੇ ਗਏ ਆ। ਨਾਲ ਇਹ ਕਹਿ ਕੇ ਗਏ ਆ ਵੀ ਜਿੰਨੀ ਵੀ ਤੁਹਾਨੂੰ ਸੇਵਾ ਦੀ ਲੋੜ ਹੋਈ ਸਾਨੂੰ ਸਾਡੇ ਨਾਲ ਸੰਪਰਕ ਰੱਖਿਓ, ਇੱਕ ਮਹੀਨੇ ਡੇਢ ਮਹੀਨੇ ਵਾਸਤੇ ਗਏ, ਉਹਨਾਂ ਨੇ ਵਾਪਸ ਆ ਜਾਣਾ। ਉਸ ਤੋਂ ਅੱਗੇ ਭਾਈ ਬੂਟਾ ਸਿੰਘ ਵੱਲੋਂ 2000 ਰੁਪਈਏ ਦੀ ਸੇਵਾ ਆਈ ਹੈ। ਠੀਕ। ਪ੍ਰੋਫੈਸਰ ਬਲਵਿੰਦਰ ਸਿੰਘ ਵੱਲੋਂ ਸੇਵਾ ਆਈ ਆ।
ਦੇ ਵਿੱਚ ਬਹੁਤ ਹੀ ਚੰਗੀ ਸੋਚ ਵਾਲੀਆਂ ਸ਼ਖਸੀਅਤਾਂ ਚੰਗੇ ਕਾਰਜ ਲਈ ਇਕੱਤਰ ਹੋਈਆਂ। ਮੈਂ ਸਾਰਿਆਂ ਨੂੰ ਫਤਿਹ ਬੁਲਾ ਕੇ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਵਿੰਦਰ ਸਿੰਘ ਹੋਣਾਂ ਨੇ ਸਾਰਾ ਹੀ ਏਜੰਡਾ ਆਪਾਂ ਨੂੰ ਦੱਸਿਆ, ਸਾਰੇ ਪ੍ਰੋਜੈਕਟ ਬਾਰੇ ਵੀ ਆਪਾਂ ਕਿਸ ਲਈ ਇਕੱਤਰ ਹੋਏ ਹਾਂ। ਇਹਨਾਂ ਦਾ ਹੀ ਉਪਰਾਲਾ, ਇਹਨਾਂ ਨੇ ਉਦੋਂ ਪਾਇਆ ਸੀਗਾ ਆਪਣੇ ਗਰੁੱਪ 'ਚ, ਵਿਦਿਆਰਥੀ ਭਲਾਈ ਗਰੁੱਪ ਬਣਿਆ ਤੇ ਉਹਦੇ ਵਿੱਚ ਪਾਇਆ ਸੀ ਮੈਸੇਜ ਵੀ ਆਪਾਂ ਅੱਜ ਬੂਟੇ ਲਾਉਣੇ ਆ, ਤੇ ਆਪਾਂ ਉਸ ਨੂੰ ਅੱਗੇ ਲੈ ਕੇ ਤੁਰੇ ਹਾਂ। ਸੋ ਮੇਰੀ ਵੀ ਇਹੀ ਬੇਨਤੀ ਹੈ ਕਿ ਗੁਰਬਾਣੀ ਦਾ ਵੀ ਫਰਮਾਨ ਆ ਕਿ ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ।
ਸੇਵਾਵਾਂ ਬਹੁਤ ਨੇ ਇਨਸਾਨ ਦੇ ਹਿੱਸੇ 'ਚ ਆਈਆਂ, ਪਰ ਮੇਰੇ ਹਿਸਾਬ ਨਾਲ ਸਮੇਂ-ਸਮੇਂ ਨਾਲ ਉਹ ਸੇਵਾਵਾਂ ਤਬਦੀਲ ਹੋਈਆਂ। ਕਿਤੇ ਸੇਵਾਵਾਂ ਸੀਗੀਆਂ ਵੀ ਖੂਹ ਲਾਓ, ਜਿਹੜਾ ਕੋਈ ਖਾਨਦਾਨੀ ਪਰਿਵਾਰ ਜਾਂ ਰਲ ਮਿਲ ਕੇ ਕੋਈ ਕਮੇਟੀ ਖੂਹ ਲਾਉਂਦੀ ਸੀ ਤਾਂ ਉਹਨਾਂ ਦਾ ਵੱਡਾ ਨਾਂ ਬਣਦਾ ਸੀ ਵੀ ਇਹਨਾਂ ਨੇ ਵੱਡਾ ਉਪਰਾਲਾ ਕੀਤਾ। ਫਿਰ ਨਲਕੇ ਦੀ ਬਹੁਤ ਵੱਡੀ ਸੇਵਾ ਬਣ ਗਈ ਵੀ ਚੇਂਜ ਹੋ ਗਿਆ ਜੀ, ਨਲਕਾ ਜਿਹੜਾ ਪਰਿਵਾਰ ਦਾਨ ਕਰਦਾ ਲਾਉਂਦਾ ਉਹਦੀ ਵੱਡੀ ਸੇਵਾ। ਫਿਰ ਸਮੇਂ-ਸਮੇਂ 'ਤੇ ਯੱਗ ਕਰਨੇ, ਛਬੀਲਾਂ ਲਾਉਣੀਆਂ, ਹੋਰ ਪ੍ਰਬੰਧ ਕਰਨੇ ਸਮੇਂ-ਸਮੇਂ ਦੀ ਲੋੜ ਰਹੀ ਹੈ ਤੇ ਵੱਡੀਆਂ ਸੇਵਾਵਾਂ ਸੀ। ਪਰ ਅੱਜ ਤਬਦੀਲ ਹੋ ਚੁੱਕੀਆਂ ਸਾਰੀਆਂ ਸੇਵਾਵਾਂ। ਜੇ ਅਸੀਂ ਉਹਨਾਂ ਪੈੜਾਂ 'ਚ ਤੁਰੇ ਜਾਵਾਂਗੇ, ਮੇਰਾ ਖਿਆਲ ਪਛੜੇ ਲੋਕਾਂ ਦੇ ਹਿੱਸੇ 'ਚ ਹੀ ਆ ਜਾਂਗੇ। ਸਾਨੂੰ ਅੱਜ ਇਸ ਸੇਵਾਵਾਂ ਦੀ ਲੋੜ ਆ ਕਿ ਅਸੀਂ ਵਾਤਾਵਰਨ ਕਿਵੇਂ ਬਚਾਉਣਾ, ਇਹ ਵੱਡੀ ਲੋੜ ਆ। ਇਹ ਵੀ ਗੁਰਬਾਣੀ ਦਾ ਹੀ ਫਰਮਾਨ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਵਾਤਾਵਰਨ ਦੀ ਸੰਭਾਲ ਇਨਸਾਨ ਦੇ ਹਿੱਸੇ 'ਚ ਆਈ ਹੈ ਵੀ ਇਹਨੂੰ ਕਰਨੀ ਹੈ। ਤੇ ਹੁਣ ਸਭ ਤੋਂ ਵੱਡੀ ਲੋੜ ਬਣ ਗਈ ਹੈ ਕਿ ਆਪਾਂ ਇਹ ਵਾਤਾਵਰਨ ਦੀ ਸੰਭਾਲ ਕਰੀਏ। ਮੈਂ ਇੱਕ ਤੜਕੇ ਨਾ ਇਹਦੇ 'ਤੇ ਫੇਸਬੁੱਕ 'ਤੇ ਵੀਡੀਓ ਵੇਖ ਰਿਹਾ ਸੀ, ਅਸੀਂ ਉੱਥੇ ਸੱਥ 'ਚ ਬੈਠੇ ਤੇ ਸਾਰੇ ਜਾਣੇ ਇੱਕਦਮ ਵੇਖਣ ਲੱਗ ਪਏ। ਇੱਕ ਔਰਤ ਨਾ ਆਪਣੇ ਬੱਚੇ ਨੂੰ ਕੁੱਟ ਰਹੀ ਹੈ, ਕੁੱਟ ਨਹੀਂ ਰਹੀ, ਉਹ ਉਹਦੇ ਉੱਤੇ ਬੈਠ ਗਈ ਹੈ, ਉੱਤੇ ਬੈਠ ਕੇ ਉਹਦੇ 'ਤੇ ਇੰਨਾ ਤਸ਼ੱਦਦ ਕਰੀ ਜਾ ਰਹੀ ਹੈ। ਮੈਂ ਨਹੀਂ ਸਮਝਦਾ ਮਾਂ ਪੁੱਤ ਦੇ ਬੱਚੇ ਦੇ ਨਿੱਕੇ ਦੇ ਵੀ ਇੰਨਾ ਤਸ਼ੱਦਦ ਕਰੂਗੀ। ਪਿੱਛੇ ਜਿਹੇ ਇੱਕ ਵੀਡੀਓ ਚੱਲੀ ਸੀ ਕਿ ਵਕੀਲ ਦੀ ਮਾਤਾ, ਵਕੀਲ ਦੇ ਘਰ ਵਾਲੀ ਇੱਕ ਪ੍ਰੋਫੈਸਰ ਸੀਗੀ ਤੇ ਆਪਦੇ ਬੱਚੇ ਨੂੰ ਕਹਿ ਦਿੰਦੀ ਸੀ ਕਿ ਇਹ ਪਾਣੀ ਡੋਲ੍ਹ ਦਿਆ ਕਰ, ਮੈਂ ਰੌਲਾ ਪਾਉਂਗੀ ਤੇ ਫਿਰ ਇਹਦਾ ਤੇਰੇ ਡੈਡੀ ਤੋਂ ਇਹਨੂੰ ਕਟਾਇਆ ਕਰਾਂਗੇ। ਉਹ ਆ ਕੇ ਵਕੀਲ ਆਪਦੀ ਮਾਂ ਨੂੰ ਕੁੱਟਦਾ ਸੀ। ਉਸ ਲੋਭ ਲਾਲਚ ਜੁੜੇ ਸੀ, ਕੁਛ ਹੋਰ ਗੱਲਾਂ ਜੁੜੀਆਂ ਸੀ। ਇਹਦਾ ਕਾਰਨ ਕੋਈ ਇਹ ਨਹੀਂ ਗਾ ਵੀ ਕਿ ਇਹ ਉਹ ਉਹਨਾਂ ਨੂੰ ਮਮਤਾ ਹੈ ਨਹੀਂ, ਉਹਨਾਂ ਦੇ ਵਿੱਚ ਉਹ ਮਾਂ ਪਿਓ ਵਾਲਾ ਰਿਸ਼ਤਾ ਹੈ ਨਹੀਂ। ਮੇਰੇ ਹਿਸਾਬ ਨਾਲ ਨਾ ਕਿਤੇ ਨਾ ਕਿਤੇ ਆਪਣਾ ਤਬਦੀਲ ਹੁੰਦਾ ਜਾ ਰਿਹਾ ਸਿਸਟਮ, ਸਾਡੀ ਸੋਚ ਤਬਦੀਲ ਹੁੰਦੀ ਜਾ ਰਹੀ ਹੈ। ਜੇ ਅਸੀਂ ਰਿਸਰਚ ਸੈਂਟਰਾਂ ਨੂੰ ਚੈੱਕ ਕਰਦੇ ਪੜ੍ਹਦੇ ਹਾਂ ਉਹਨਾਂ ਦੀਆਂ ਜਿਹੜੀਆਂ ਵੈਬਸਾਈਟਾਂ 'ਤੇ ਆ ਵੀ 40% ਲੋਕ ਟੈਨਸ਼ਨ ਦੇ ਮਰੀਜ਼ ਹੋ ਚੁੱਕੇ ਆ। ਮਤਲਬ ਸਰੀਰਕ ਬਿਮਾਰੀਆਂ ਦੇ ਨਾਲ ਨਾਲ ਜਿਹੜੀਆਂ ਮਾਨਸਿਕ ਰੋਗ ਹੈ ਜ਼ਿਆਦਾ ਵੱਧ ਚੁੱਕੇ ਆ ਸਾਡੇ ਦੇ ਵਿੱਚ। ਮੈਂ ਕਹਾਣੀ ਨਿੱਕੀ ਜਿਹੀ ਪੜ੍ਹੀ ਸੀ ਕਿ ਜਦੋਂ ਦੂਜਾ ਸਰਵਣ ਭਗਤ ਆਪਦੇ ਮਾਤਾ ਪਿਤਾ ਨੂੰ ਲੈ ਕੇ ਜਾਂਦਾ ਸੀ ਨਾ ਯਾਤਰਾ 'ਤੇ, ਤੇ ਜਦੋਂ ਜੰਗਲ 'ਚ ਜਾਂਦਾ ਸੀ ਤੇ ਉਹਦੀ ਬੋਲੀ ਮਿੱਠੀ ਸੀ। ਜਦੋਂ ਜੰਗਲ 'ਚੋਂ ਬਾਹਰ ਸ਼ਾਰਟਕੱਟ ਹੋ ਕੇ ਲੈ ਕੇ ਜਾਂਦਾ ਸੀ ਤਾਂ ਉਹਦੇ ਮਾਤਾ ਪਿਤਾ ਨੂੰ ਕਹਿ ਦਿੰਦੇ ਤੂੰ ਵਾਪਸ ਆ ਜਾ। ਉਹ ਕਹਿੰਦਾ ਵੀ ਮਾਤਾ ਤੁਹਾਨੂੰ ਕੀ ਪਤਾ ਮੈਂ ਕਿੱਧਰ ਦੀ ਜਾਣਾ ਕਿੱਧਰ ਨਹੀਂ, ਕਿੱਥੇ ਜਾ ਰਿਹਾ, ਤੁਸੀਂ ਐਂ ਕਾਹਤੋਂ ਕਹਿੰਦੇ ਇੱਧਰ ਨਹੀਂ ਜਾਣਾ ਵਾਪਸ ਆ ਜਾ। ਉਹ ਕਹਿੰਦਾ ਤੇਰੀ ਬੋਲੀ ਦੱਸ ਦਿੰਦੀ ਹੈ, ਜਦੋਂ ਤੂੰ ਪਥਰੀਲੀ ਧਰਤੀ 'ਤੇ ਜਾ ਵੜਦਾ, ਜੰਗਲ 'ਚੋਂ ਬਾਹਰ ਹੋ ਜਾਂਦਾ ਤਾਂ ਤੂੰ ਰੁੱਖਾ ਬੋਲਦਾ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਤੇਰਾ ਰਸਤਾ ਜਾਣ ਵਾਲਾ ਨਹੀਂ, ਆਪਣਾ ਪਿਆਰ ਨਹੀਂ ਰਹਿਣਾ। ਸੋ ਕਿਤੇ ਨਾ ਕਿਤੇ ਵਾਕਿਆ ਹੀ ਸਾਡਾ ਜਿਹੜਾ ਮਾਹੌਲ ਆ ਨਾ, ਇਹ ਪਥਰੀਲਾ ਹੋ ਗਿਆ। ਇਹਨੂੰ ਵੇਖਿਆ ਹੱਲ ਨਹੀਂ ਹੋਣਾ। ਜੇ ਚੋਰੀ ਹੁੰਦੀ ਆ ਤਾਂ ਸਿਆਣੇ ਕਹਿੰਦੇ ਹੁੰਦੇ ਦਰਵਾਜ਼ੇ ਲਾਓ, ਜੇ ਦਰਵਾਜ਼ਿਆਂ ਨੇ ਹੱਲ ਨਹੀਂ ਹੁੰਦੀ ਤਾਂ ਤਾਰਾਂ ਲਾਓ, ਤਾਰਾਂ ਨਾਲ ਹੱਲ ਨਹੀਂ ਹੁੰਦਾ ਤਾਂ ਕੈਮਰੇ ਲਾਓ, ਕੈਮਰੇ ਨਾਲ ਹੱਲ ਨਹੀਂ ਹੁੰਦਾ ਤਾਂ ਕਿਸੇ ਤਰ੍ਹਾਂ ਦਾ ਆਪਦਾ ਉਹ ਸਿਕਿਉਰਿਟੀ ਗਾਰਡ ਰੱਖੋ। ਇਹ ਹੱਲ ਨੇ ਸਮੇਂ-ਸਮੇਂ ਦੇ। ਤੇ ਸਾਡੇ ਵੀ ਹੱਲ ਆ। ਜੇ ਸਾਨੂੰ ਅੱਜ ਕੈਂਸਰ ਨੇ ਘੇਰ ਲਿਆ, ਜੇ ਸਾਨੂੰ ਬਿਮਾਰੀਆਂ ਨੇ ਘੇਰ ਲਿਆ, ਜੇ ਸਾਨੂੰ ਟੈਨਸ਼ਨਾਂ ਨੇ ਘੇਰ ਲਿਆ, ਤੇ ਉਹਦੇ ਵਾਸਤੇ ਵੀ ਅੱਜ ਸਾਨੂੰ ਸਾਇੰਸਦਾਨ, ਡਾਕਟਰ ਸਾਹਿਬਾਨ, ਸਰਦਾਰ ਬਲਵਿੰਦਰ ਸਿੰਘ ਵਰਗੇ ਵਿਦਵਾਨ ਦੱਸਦੇ ਆ ਕਿ ਤੁਸੀਂ ਰੁੱਖ ਦੀ ਘਟ ਗਏ, ਇਹਦਾ ਕਾਰਨ ਇਹ। ਤੇ ਫਿਰ ਆਪਾਂ ਰੁੱਖ ਲਾਈਏ, ਇੱਧਰ ਨੂੰ ਤੁਰੀਏ। ਇਹ ਗੁਰੂ ਘਰ ਨੂੰ ਜਾਣ ਵਾਲੇ ਰਸਤੇ ਆ। ਗੁਰੂ ਘਰ ਨੂੰ ਜਾਣ ਵਾਲੇ ਰਸਤੇ ਉਹ ਹੁੰਦੇ ਜਿਹੜਾ ਗੁਰੂ ਕਹਿੰਦਾ ਕਰੋ ਤੇ ਉੱਧਰ ਨੂੰ ਤੁਰ ਪਈਏ। ਕੋਈ ਫਿਕਸ ਥਾਵਾਂ ਗੁਰੂ ਘਰ ਵਾਲਿਆਂ ਉਹ ਨਹੀਂ ਹੁੰਦੀਆਂ ਵੀ ਫਿਕਸ ਥਾਵਾਂ ਤੇ ਜਾਣਾ ਹੀ ਗੁਰੂ ਘਰ ਆ। ਜਿਹੜੀ ਗੁਰੂ ਘਰ ਚੋਂ ਸੰਦੇਸ਼ ਮਿਲਦਾ ਉੱਧਰ ਨੂੰ ਤੁਰਨਾ ਗੁਰੂ ਘਰ ਨੂੰ ਜਾਣੇ ਰਸਤੇ ਹੁੰਦੇ। ਗੁਰੂ ਘਰ ਨੂੰ ਜਾਣ ਵਾਲਾ ਹੀ ਰਸਤਾ ਹੈ ਕਿ ਜੇ ਆਪਾਂ ਬਣਾਵਾਂਗੇ, ਕਿਉਂਕਿ ਇਹਦਾ ਫਿਰ ਕੋਈ ਲਿਮਟ ਨਹੀਂ ਰਹਿ ਜਾਂਦੀ। ਜੇ ਆਪਾਂ ਕਹਿ ਦਈਏ ਵੀ ਇਹ ਤਾਂ ਯਾਰ ਇਹਨਾਂ ਘਰਾਂ ਨੂੰ ਇਹਦੀ ਸਭ ਸਹੂਲਤ ਆ, ਇਹ ਵੀ ਮੇਰਾ ਖਿਆਲ ਆਪਣੇ ਸੋਚ ਨਿੱਕੀ ਆ। ਸਰ ਬਲਵਿੰਦਰ ਸਿੰਘ ਹੋਣੀ ਤਾਂ ਮੋਗੇ ਰਹਿੰਦੇ, ਉੱਥੋਂ ਆਉਂਦੇ ਆ। ਇਹ ਕਿਸੇ ਪਿੰਡ ਦਾ ਨਹੀਂ ਗਾ, ਕਿਸੇ ਨੇੜੇ ਦਾ ਨਹੀਂ ਆ, ਸਾਰਿਆਂ ਦਾ ਇੱਕ ਸਾਂਝੀ ਜਗ੍ਹਾ, ਗੁਰੂ ਘਰ ਨੂੰ ਇਹ ਸਮਰਪਿਤ ਜਗ੍ਹਾ। ਬਾਹਰੋਂ ਜਦੋਂ ਇੱਥੇ ਕੋਈ ਫੰਕਸ਼ਨ ਹੁੰਦੇ ਆ, ਭੋਗ ਵਗੈਰਾ, ਰਿਸ਼ਤੇਦਾਰ ਆ ਕੇ ਵੀ ਦੇਖਦੇ ਆ। ਤੇ ਇੱਥੋਂ ਰਹਿਣ ਸਹਿਣ ਜੇ ਇਹਦੇ ਵਿੱਚੋਂ ਕੋਈ ਮਾੜਾ ਮੋਟਾ ਵਾਇਰਸ ਫੈਲਦਾ ਤੇ ਛੇਤੀ ਆਪਣੇ ਇੱਕ ਦੂਜੇ ਦੇ ਵਿੱਚ ਚਲਾ ਜਾਣਾ ਇਹ। ਇਸ ਕਰਕੇ ਸਾਰਿਆਂ ਦਾ ਇਹ, ਕਿਸੇ ਇਕੱਲੇ ਦਾ ਨਹੀਂ ਗਾ। ਤੇ ਆਪਣਾ ਇਹੀ ਮੇਰੀ ਬੇਨਤੀ ਆ, ਮੈਂ ਨਾ ਜਦੋਂ ਇੱਥੇ ਬਣਾਉਂਦੇ ਸੀ ਹੁਣ ਯੋਗਾ ਇੰਟਰਨੈਟ ਦਾ ਉੱਤੇ ਰੀਲ ਬਣਾ ਕੇ ਪਾ ਦਈਦੀ, ਲੋਕਾਂ ਨੂੰ ਪਤਾ ਲੱਗੇ। ਕਈ ਤਾਂ ਉਹ ਚਲੋ ਹੋਰ ਤਰ੍ਹਾਂ ਦੇ ਕਮੈਂਟ ਵੀ ਕਰ ਦਿੰਦੇ ਆ ਵੀ ਕਿਉਂ ਨਹੀਂ ਵਿਖਾਵਾ। ਮੈਨੂੰ ਸਰਦਾਰ ਕਰਮਜੀਤ ਸਿੰਘ ਵਿਰਕ ਸਾਡੇ ਬੜੇ ਮਤਲਬ ਐਕਟਿਵ ਨੇ, ਉਹ ਪਿੰਡ ਵਾਸਤੇ ਉਹਨਾਂ ਨੂੰ ਬੜਾ ਵੱਡਾ ਯੋਗਦਾਨ ਆ। ਉਹਨਾਂ ਨੇ ਮੈਨੂੰ ਬੜੀ ਸ਼ਾਬਾਸ਼ ਦਿੱਤੀ ਇਸ ਗੱਲ ਦੀ ਵੀ ਤੁਸੀਂ ਜਿਹੜੇ ਕਰ ਰਹੇ ਆ ਸਾਰੇ ਮੈਂ ਦੇਖਦਾ, 11,000 ਰੁਪਈਆ ਕਹਿੰਦਾ ਮੈਂ ਦਿੰਦਾ ਤੁਹਾਨੂੰ, ਔਰ ਹਰ ਟਾਈਮ ਮੈਂ ਤੁਹਾਡੇ ਨਾਲ ਆ ਜੇ ਪ੍ਰੋਜੈਕਟ ਨੂੰ ਤੁਸੀਂ ਅੱਗੇ ਲੈ ਕੇ ਜਾਂਦੇ। ਸਰਦਾਰ ਜਗਰੂਪ ਸਿੰਘ ਦਾ ਫੋਨ ਆ ਗਿਆ USA ਦਾ, ਉਹਨੇ ਮੈਨੂੰ ਕਹਿੰਦਾ 11,000 ਰੁਪਈਆ, ਔਰ ਮੇਰਾ ਮੋਬਾਈਲ ਉਹਦੇ ਕੋਲੇ ਵਿੱਚ ਇੱਕ ਉਹਨੇ ਭੇਜੀ ਲਿਖ ਕੇ ਵੀ ਆਹ ਮੇਰੀਆਂ ਨਾਲ ਤੁਹਾਨੂੰ ਨਾ ਇਹਦੇ ਤੇ ਤੁਸੀਂ ਬੋਲ ਕੇ ਵੀ ਦੱਸਿਓ ਵੀ ਐਂ ਇਹਨੂੰ ਕਰਿਆ ਜੀ, ਮੈਂ ਬਾਅਦ 'ਚ ਤੁਹਾਨੂੰ ਉਹਦੇ ਤੇ ਸੁਣਾਊਂ। ਗੁਰਦੀਪ ਸਿੰਘ ਸਰਪੰਚ ਦਾ ਫੋਨ ਆ ਗਿਆ, ਉਹਨੇ ਵੀ 11,000 ਰੁਪਈਆ। ਪ੍ਰੀਤਮ ਸਿੰਘ ਬਾਠ ਜਾਂ ਸਾਰੇ ਜਿੰਨੇ ਜਿੰਨੇ ਅੰਗਰੇਜ਼ ਸਿੰਘ ਸਰਪੰਚ ਉਹਦੇ 5100 ਰੁਪਈਆ ਦੇ ਕੇ ਗਿਆ। ਅੱਜ ਵੀ ਆ ਸਾਰੇ ਮੈਂ ਦੇਖ ਰਿਹਾ, ਅੰਗਰੇਜ਼ ਸਿੰਘ ਕਹਿੰਦਾ ਮੇਰਾ 2100, ਰਾਜਾ ਮੈਂਬਰ ਆਇਆ ਉਹ 1100 ਰੁਪਈਆ ਦੇ ਕੇ ਗਿਆ। ਇਹ ਬੋਲਣਗੇ ਜਮੇਰ ਸਿੰਘ ਅਲੱਗ ਅਲੱਗ। ਸੋ ਇਹਦਾ ਇਹ ਪੈਸੇ ਆਪਾਂ ਕੀ ਕਰਨੇ ਆ, ਇਹ ਸਰਦਾਰ ਬਲਵਿੰਦਰ ਸਿੰਘ ਉਹਨਾਂ ਨੇ ਦੱਸਤਾ ਕਿ ਜਿੱਥੇ ਵਧੀਆ ਸੈਰਗਾਹ ਬਣਾਉਣੀ ਆ ਆਪਾਂ, ਜਿੱਥੇ ਰੁੱਖ ਤਿਆਰ ਕਰਨੇ, ਉੱਥੇ ਸੈਰਗਾਹ ਬਣਾਉਣੀ ਆ, ਉੱਥੇ ਚਾਰ ਦੀਵਾਰੀ ਵਾਸਤੇ ਅੱਗੇ ਵੀ ਪ੍ਰੋਬਲਮ ਇੱਥੇ ਆਈ ਹੈ ਵੀ ਇੰਨੇ ਇੰਨੇ ਬੂਟੇ ਲੱਗ ਗਏ ਤੇ ਪਸ਼ੂ ਵਾਲਿਆਂ ਨੇ ਖਰਾਬ ਕਰਤੇ। ਤੇ ਆਪਾਂ ਹੁਣ ਐਵੇਂ ਕਰਨਾ ਕਿ ਇਹਨੂੰ ਚਾਰ ਚੁਫੇਰਿਓਂ ਪਹਿਲਾਂ ਬੰਦ ਕਰੀਏ, ਇਹਦੇ ਜੰਗਲੇ ਜੁੰਗਲੇ ਲਾ ਕੇ ਵਧੀਆ, ਫਿਰ ਅੰਦਰ ਬਾਹਰ ਦੇ ਕੁਰਸੀਆਂ ਰੱਖ ਕੇ ਜਿਵੇਂ ਵੀ ਵਿੱਚ ਕੋਈ ਬੱਚੇ ਬੁੱਚੇ ਆਉਂਦਾ ਵੀ ਨਿੱਕਿਆਂ ਜਾਣ ਦਾ ਕੋਈ ਪ੍ਰੋਬਲਮ ਆਈ ਤਾਂ ਸਾਈਡ 'ਤੇ ਵੀ ਆਪਾਂ ਉਹਦਾ ਕੋਈ ਸਪੋਰਟਾਂ ਲਾਵਾਂਗੇ। ਸੋ ਮਤਲਬ ਕਹਿਣ ਦਾ ਮਤਲਬ ਵੀ ਇੱਕ ਵਧੀਆ ਚੀਜ਼ ਬਣ ਜੇ ਜਦੋਂ ਆਪਾਂ ਤੁਰੇ ਆਏ ਤਾਂ ਇੱਕ ਇੱਕ ਬੰਦਿਆਂ ਦੀਆਂ ਕਹਾਣੀਆਂ ਵੀ ਉਹਨਾਂ ਨੇ ਕਿੰਨਾ ਕਿੱਡੇ ਵੱਡੇ ਮਤਲਬ ਪ੍ਰੋਜੈਕਟ ਤਿਆਰ ਕਰਦੇ ਕੀ ਕੁਛ ਕਰਤਾ। ਤੇ ਆਪਾਂ ਤਾਂ ਬਹੁਤ ਦੋ ਪਿੰਡਾਂ ਦੇ ਮਹਾਨ ਸ਼ਖਸੀਅਤਾਂ ਬੈਠੀਆਂ ਸਾਰੀਆਂ, ਕੋਈ ਵੱਡੀ ਗੱਲ ਨਹੀਂ ਗੀ। ਇਹ ਜ਼ਰੂਰੀ ਨਹੀਂ ਵੀ ਆਪਾਂ ਇੱਥੇ ਰੁਕ ਜਾਣਾ। ਜੇ ਆਈਂ ਆਪਣਾ ਯੂਨਿਟ ਬਣਿਆ, ਆਈਂ ਆਪਣਾ ਵਿਚਾਰ ਵਧੀਆ, ਕੋਈ ਲਾਹੇ ਨਹੀਂ ਗਲਤ ਲੈ ਰਿਹਾ ਇਹਨਾਂ ਗੱਲਾਂ ਦੇ ਵਿੱਚੋਂ, ਕੋਈ ਨਹੀਂ ਡਿਸਪਿਊਟ ਪੈਦਾ ਕਰ ਰਿਹਾ, ਤੇ ਆਪਾਂ ਅੱਗੇ ਨੂੰ ਤੁਰਾਂਗੇ, ਹੋਰ ਵਧੀਆ ਗੱਲ ਕਰਾਂਗੇ। ਥੋੜ੍ਹੀਆਂ ਜ਼ਿੰਦਗੀਆਂ, ਇਹ ਥੋੜ੍ਹੇ ਸਮੇਂ ਦੇ ਵਿੱਚ ਵੱਡੇ ਕਾਰਜ ਇਨਸਾਨ ਦੇ ਕਰਨ ਵਾਲੇ ਪਏ ਆ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।